ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਦੇ ਵਿੱਚ ਰੇਲਵੇ ਟਰੈਕ ਦੇ ਉੱਤੇ ਬੈਠੇ ਹੋਏ ਨੇ, ਤਾਂ 2 ਘੰਟੇ ਲਈ ਰੇਲਵੇ ਟਰੈਕ ਜਾਮ ਕੀਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸਾਹਨੇਵਾਲ ਰੇਲਵੇ ਸਟੇਸ਼ਨ ਦੀਆਂ, ਜਿੱਥੇ ਕਿਸਾਨਾਂ ਦੇ ਵੱਲੋਂ ਇਸ ਲਈ ਦੇਖਦੇ ਹਾਂ ਕਿਸਾਨ ਦੇ ਸੜਕਾਂ ਤੇ ਹੁਣ ਜਾ ਕੇ ਰੇਲਵੇ ਟਰੈਕ ਤੇ। ਅੱਜ ਫੇਰ ਕਿਸਾਨ ਰੇਲਵੇ ਟਰੈਕ ਤੇ ਬੈਠੇ ਹੋਏ ਨੇ। ਮਸਲੇ ਉਹੀ ਪੁਰਾਣੇ ਜਾਂ ਕੁਝ ਨਵੀਆਂ।
ਨੂੰ ਇਨਸਾਫ ਦਿਓ। ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦਿਓ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਿੱਛੇ ਆਵਾਜ਼ ਨਹੀਂ ਆ ਰਹੀ ਸਾਰਿਆਂ ਦੀ। ਮੋਦੀ ਸਰਕਾਰ ਮੁਰਦਾਬਾਦ।
ਦਿਲਬਾਗ ਜੀ, ਚੱਕਾ ਜਾਮ ਕੀਤਾ ਗਿਆ ਟ੍ਰੇਨਾਂ ਦਾ, ਕੀ ਕਾਰਨ ਹੈ ਜੀ?
ਅੱਜ ਦੇ ਦਿਨ 2021 ਦੇ ਵਿੱਚ ਜਿੱਦਣ ਕਿਸਾਨ ਸ਼ਾਂਤਮਈ ਪ੍ਰਦਰਸ਼ਨ ਕਰਕੇ ਆਪਣਾ ਆ ਰਹੇ ਸੀ, ਤਾਂ ਮੰਤਰੀ ਦੇ ਲੜਕੇ ਵੱਲੋਂ ਚਾਰ ਕਿਸਾਨ ਤੇ ਇੱਕ ਪੱਤਰਕਾਰ ਨੂੰ ਗੱਡੀ ਥੱਲੇ ਕੁਚਲ ਕੇ ਸ਼ਹੀਦ ਕਰਤਾ ਸੀ। ਉਹਨਾਂ ਨੂੰ ਅੱਜ ਸ਼ਰਧਾਂਜਲੀ ਦੇਣ ਲਈ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਦੇ ਦੋਸ਼ੀਆਂ ਨੂੰ ਜਿਹੜੀਆਂ ਸਜ਼ਾਵਾਂ ਨੇ ਉਹ ਦਿੱਤੀਆਂ ਜਾਣ ਤੇ ਜਿਹੜੇ ਕਿਸਾਨ ਸ਼ਹੀਦ ਹੋਏ ਨੇ ਤੇ ਪੱਤਰਕਾਰ ਸ਼ਹੀਦ ਹੋਇਆ, ਉਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਤੇ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀਆਂ ਨੌਕਰੀਆਂ ਦੇਣ ਲਈ ਅੱਜ ਸਾਡੇ ਜਿਹੜੇ ਦੋਨੋਂ ਮੋਰਚੇ ਨੇ, ਸ਼ੰਭੂ ਮੋਰਚਾ ਤੇ ਖਨੌਰੀ ਮੋਰਚਾ, ਉਹਨਾਂ ਦੋਨਾਂ ਵੱਲੋਂ ਇੱਕ ਸਾਂਝਾ ਐਲਾਨ ਸੀਗਾ ਕਿ ਪੂਰੇ ਭਾਰਤ ਦੇ ਵਿੱਚ ਅੱਜ ਰੇਲ ਦਾ 2 ਘੰਟੇ ਲਈ ਚੱਕਾ ਜਾਮ ਕਰਨਾ 12:30 ਤੋਂ 2:30 ਵਜੇ ਤੱਕ ਦਾ ਸੀਗਾ। ਉਹਨਾਂ ਲਈ ਅਸੀਂ ਅੱਜ ਇੱਥੇ ਬੈਠੇ ਹਾਂ।
ਦਿਲਬਾਗ ਜੀ, ਲਗਾਤਾਰ ਸਰਕਾਰ ਨਾਲ ਕਿਸਾਨਾਂ ਦੀ ਮੀਟਿੰਗਾਂ ਵੀ ਚੱਲ ਰਹੀਆਂ ਨੇ, ਕੀ ਸਿੱਟਾ ਨਿਕਲ ਕੇ ਆ ਰਿਹਾ ਹੈ?
ਮੀਟਿੰਗਾਂ ਬਿਲਕੁਲ ਬੇਸਿੱਟਾ ਰਹਿੰਦੀਆਂ ਨੇ ਜੀ। ਆਣ ਕੇ ਮੀਟਿੰਗਾਂ ਕਰਦੇ ਨੇ, ਸਿਰੇ ਤੇ ਆ ਕੇ ਮੀਟਿੰਗ ਨੂੰ ਫਿਰ ਛੱਡ ਕੇ ਨੱਠ ਜਾਂਦੇ ਨੇ। ਕਿਸਾਨਾਂ ਦੀਆਂ ਮੰਗਾਂ ਮੰਨਣ ਲਈ ਸਰਕਾਰ ਤਿਆਰ ਨਹੀਂ ਹੈਗੀ। ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਲਾਗੂ ਕਰਨ ਲਈ ਤਿਆਰ ਨਹੀਂ ਗੀ। ਮੰਗਾਂ ਸਾਡੀਆਂ ਮੰਨੀਆਂ ਨੇ, ਲਿਖਤੀ ਮੰਨੀਆਂ ਨੇ ਇਹਨਾਂ ਨੇ, ਪਰ ਉਹਨਾਂ ਨੂੰ ਲਾਗੂ ਨਹੀਂ ਕਰ ਰਹੇ। ਇਹ ਕਿਤੇ ਨਾ ਕਿਤੇ ਜਿਹੜੀ ਸਰਕਾਰ ਆ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਭੁਗਤ ਰਹੀ ਆ। ਕਿਸਾਨ, ਮਜ਼ਦੂਰ, ਵਪਾਰੀ, ਮੁਲਾਜ਼ਮ ਵਰਗ ਆ ਜਿਨ੍ਹਾਂ ਨੂੰ ਸਾਰਿਆਂ ਨੂੰ ਇਹ ਖਤਮ ਕਰਨ ਤੇ ਤੁਲੇ ਆ, ਮਾਰਨ ਤੇ ਤੁਲੇ ਆ। ਨੌਕਰੀਆਂ ਤੱਕ ਲੋਕਾਂ ਦੀਆਂ ਜਿਹੜਾ ਪਹਿਲਾਂ ਮਾਣ ਭੱਤੇ ਮਿਲਦੇ ਸੀ ਨੌਕਰੀਆਂ ਛੱਡ ਕੇ ਆਉਣ ਨੂੰ, ਉਹ ਵੀ ਸਾਰੇ ਖਤਮ ਕਰਤੇ ਸਰਕਾਰਾਂ ਨੇ। ਵਪਾਰੀ ਖਤਮ ਕਰ ਰਿਹਾ, ਵੱਡੇ ਵੱਡੇ ਮਾਲ ਬਣਾ ਕੇ, ਛੋਟਾ ਵਪਾਰੀ ਜਿੰਨਾ ਸਾਰਾ ਖਤਮ ਹੋ ਰਿਹਾ, ਇੰਡਸਟਰੀ ਖਤਮ ਹੋ ਰਹੀ ਹੈ ਸਾਰੀ। ਇਹ ਸਾਰਿਆਂ ਨੇ ਸਾਰਾ ਕੁਛ ਆ ਜਿਹੜਾ ਚਾਰ ਘਰਾਣਿਆਂ ਦੇ ਹੱਥਾਂ 'ਚ ਦੇਈ ਜਾ ਰਹੀ ਸਰਕਾਰ ਸਾਰਾ ਕੁਛ, ਜਿਹਦੇ 'ਚ ਸਾਨੂੰ ਇੱਕ ਦਿਨ ਸਾਰਿਆਂ ਨੂੰ ਨੌਕਰੀਆਂ ਕਰਨੀਆਂ ਪੈਣਗੀਆਂ। ਇਸ ਕਰਕੇ ਅਸੀਂ ਲੜਾਈ ਲੜਦੇ ਹਾਂ ਕਿ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਬਚਾ ਸਕੀਏ।
ਠੀਕ ਹੈ।
ਆਹ ਪੰਜ ਕਿਸਾਨ ਨੇ ਜੀ।